ਆ ਹੁਣ ਪੈਸੇ ਲੈਣ ਲਈ ਮੈਂ ਤੁਹਾਡੇ ਤੋਂ ਪੁੱਛਾਂ?
ਤੇ ਹੋਰ ਕਿਹਨੂੰ ਪੁੱਛਣਾ, ਮੇਰੇ ਤੋਂ ਹੀ ਪੁੱਛੇਗਾ?
ਅੱਜ ਤੋਂ ਬਾਅਦ ਤੁਸੀਂ ਮੈਨੂੰ ਦੁਕਾਨ ਤੇ ਨਹੀਂ ਬੁਲਾਣਾ ਤੇ ਨਾ ਹੀ ਮੈਂ ਦੁਕਾਨ ਤੇ ਆਣਾ ਆ।
ਓ ਯਾਰ, ਮੇਰੀ ਗੱਲ ਤਾਂ ਸੁਣ ਲੈ ਯਾਰ, ਕੀ ਕਹੀ ਜਾਂਦਾ?
ਆ ਵੀਰੇ, Okay bye.
ਕੋਈ ਨਾ ਵੀਰੇ, ਅੱਜ ਤੁਹਾਡਾ ਟਾਈਮ ਚੰਗਾ ਨਾ, ਕੱਲ੍ਹ ਸਾਡਾ ਵੀ ਆਊਗਾ। ਰੱਬ ਤਾਂ ਦੇਖ ਹੀ ਰਿਹਾ ਵਾ।
ਯਾਰ, ਜੇ ਫੜੇ ਵੀ ਗਏ ਨਾ ਤਾਂ ਆਪਾਂ ਨੂੰ ਕੀ ਫਰਕ ਪੈਣਾ ਵਾ? ਕੰਮ ਤਾਂ ਇਹਨਾਂ ਦਾ ਬੰਦ ਹੋਊਗਾ ਨਾ।
ਹਾਂ।
ਸਾਰਾ ਤਾਂ ਆਪਣੇ ਸਿਰ 'ਤੇ ਚੱਲਦਾ ਵਾ।
ਸਿਮਰਨ, ਤੇਰਾ ਹੋ ਗਿਆ ਦਿਮਾਗ ਖਰਾਬ। ਨਾਲੇ ਚੌਦਾਂ ਹਜ਼ਾਰ ਨਹੀਂ, ਪੰਦਰਾਂ ਹਜ਼ਾਰ ਹੀ ਆ।
ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਗੱਲ ਸੁਣੋ,
ਹਾਂਜੀ।
ਤੁਸੀਂ ਕੰਮ ਕਰਨਾ ਹੈ ਕਿ ਨਹੀਂ ਕਰਨਾ?
ਵੀਰੇ, ਕਰਨਾ ਕੀ ਹੋ ਗਿਆ?
ਨਹੀਂ, ਮੈਂ ਸੋਚਦਾ ਤੁਹਾਨੂੰ ਕਿਤੇ ਹੋਰ ਲਵਾ ਦਾਂ।
ਵੀਰੇ, ਕੀ ਮਤਲਬ?
ਮੇਰੇ ਨਾ ਬਹੁਤ ਵਧੀਆ ਦੋਸਤ ਹੈਗੇ ਨੇ ਤੇ ਉਹਨਾਂ ਦਾ ਹੈਗਾ ਸਟੂਡੀਓ। ਮੈਂ ਸੋਚਦਾ ਤੁਹਾਨੂੰ ਸਟੂਡੀਓ ਲਵਾ ਦਾਂ,
ਵੀਰੇ, ਸਟੂਡੀਓ ਕਿਉਂ?
ਕਿਉਂਕਿ ਤੁਹਾਨੂੰ ਸ਼ੌਂਕ ਹੈਗਾ ਨਾ ਵੀਡੀਓ ਬਣਾਉਣ ਦਾ। ਨਾਲੇ ਨਾ ਵੀਡੀਓ ਡਿਲੀਟ ਹੋਏ ਦਾ ਪਤਾ ਨਹੀਂ ਲੱਗਦਾ। ਪਤਾ ਤਾਂ ਨਹੀਂ ਲੱਗਿਆ?
ਵੀਰੇ, ਉਹ
ਕੀ ਸੋਚੀ ਜਾਂਦੇ ਹੋ?
ਕੁਛ ਨਹੀਂ ਵੀਰੇ।
ਕੀ ਕੁਛ ਨਹੀਂ? ਫੋਨ ਫੜਾਓ ਇੱਧਰ।
ਵੀਰੇ, ਕਿਉਂ?
ਕਿਉਂ ਕੀ? ਕੰਮ ਕਰਨਾ ਨਾ?
ਹਾਂਜੀ।
ਫੋਨ ਫੜਾਓ ਫਿਰ।
ਪਰ ਵੀਰੇ, ਫੋਨ।
ਮੈਨੂੰ ਨਾ ਵੀਰੇ ਨੇ ਕਿਹਾ ਵਾ ਕਿ ਫੋਨ ਫੜ ਕੇ ਰੱਖਣੇ ਇਹਨਾਂ ਦੇ। ਫੜਾਓ ਫੋਨ।
ਵੀਰੇ, ਅਸੀਂ ਵੀਰੇ ਨਾਲ ਗੱਲ ਕਰ ਲਾਂਗੇ।
ਕੋਈ ਨਹੀਂ, ਮੈਂ ਗੱਲ ਕਰ ਲਈ ਆ। ਸਾਰੀਆਂ ਗੱਲਾਂ ਤੁਹਾਨੂੰ ਕਰਨ ਦੀ ਲੋੜ ਨਹੀਂ ਆ। ਫੜਾਓ ਫੋਨ। ਵੱਡੇ ਆਏ ਵੀਡੀਓ ਬਣਾਉਣ ਲੱਗੇ। ਚਲੋ ਕਰ ਲਓ ਕੰਮ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ। ਹੁਣ ਦੱਸ, ਕੀ ਗੱਲ ਹੋਈ ਸੀ ਕੱਲ੍ਹ?
ਵੀਰੇ, ਗੱਲ ਤਾਂ ਛੱਡੋ, ਮੈਂ ਹੁਣ ਦੁਕਾਨ ਤੇ ਨਹੀਂ ਜਾਇਆ ਕਰਨਾ। ਕੱਲ ਬਾਵਾ ਪਤਾ ਕਿੱਦਾਂ ਬੋਲਿਆ ਸੀ ਮੈਨੂੰ, ਤੁਹਾਨੂੰ ਮੈਂ ਦੱਸਿਆ ਫੋਨ ਤੇ। ਉਹ ਮੈਨੂੰ ਪੈਸੇ ਕੱਢਣ ਤੋਂ ਰੋਕੂਗਾ ਹੁਣ।
ਸਭ ਤੋਂ ਪਹਿਲਾਂ ਤਾਂ ਨਾ ਬਾਵਾ ਨਹੀਂ, ਬਾਵਾ ਵੀਰਾ ਕਹਿ। ਜੇ ਕੋਈ ਗੱਲ ਹੋਈ ਆ ਤਾਂ ਮਤਲਬ ਇਹ ਨਹੀਂ ਕਿ ਤੂੰ ਸੰਸਕਾਰ ਭੁੱਲ ਜਾਏਗਾ।
ਉਹ ਵੀਰੇ, ਉਹ ਤਾਂ ਮੈਨੂੰ ਇਦਾਂ ਬੋਲਦਾ ਪਿਆ ਜਿੱਦਾਂ ਮੈਂ ਉਹਦੇ ਅੰਡਰ ਕੰਮ ਕਰਦਾ ਹੁੰਨਾ। ਉਹ ਕੁੜੀਆਂ ਨੂੰ ਵੀ ਫਾਲਤੂ ਬੋਲਦਾ ਤੇ ਮੈਨੂੰ ਵੀ ਫਾਲਤੂ ਬੋਲਦਾ ਉਹ।
ਤੂੰ ਕੁਛ ਕਿਹਾ ਹੋਣਾ ਤਾਂ ਹੀ ਬੋਲਿਆ ਹੋਣਾ ਨਾ ਉਹ।
ਵੀਰੇ ਮੈਂ ਕੁਛ ਨਹੀਂ ਕਿਹਾ, ਮੈਂ ਬਸ ਪੈਸੇ ਕੱਢੇ ਸੀਗੇ, ਮੈਨੂੰ ਜ਼ਰੂਰਤ ਸੀਗੇ। ਹੁਣ ਮੈਂ ਆਪਣੀ ਦੁਕਾਨ ਤੋਂ ਪੈਸੇ ਨਹੀਂ ਕੱਢ ਸਕਦਾ?
ਯਾਰ ਉਹਦੀ ਜ਼ਿੰਮੇਵਾਰੀ ਲਾਈ ਹੋਈ ਆ ਦੁਕਾਨ ਤੇ, ਜੇ ਕੋਈ ਘਾਟਾ ਵਾਧਾ ਉਹਦੀ ਉਹ ਜ਼ਿੰਮੇਵਾਰ ਆ ਉਸ ਚੀਜ਼ ਦਾ। ਘੱਟੋ ਘੱਟ ਉਹਨੂੰ ਦੱਸ ਦੇ, ਨਹੀਂ ਪੁੱਛਣਾ ਤਾਂ।
ਵੀਰੇ ਅੱਜ ਤੱਕ ਤੁਸੀਂ ਨਹੀਂ ਮੈਨੂੰ ਕਦੇ ਰੋਕਿਆ, ਹੁਣ ਉਹ ਟੋਕੂਗਾ ਮੈਨੂੰ।
ਦੇਖ ਮੇਰੀ ਗੱਲ ਸੁਣ, ਜੇ ਉੱਚਾ ਨੀਵਾਂ ਬੋਲਦਾ ਨਾ, ਮੈਨੂੰ ਪਤਾ ਹੈ ਉਹਦੇ 'ਚ ਥੋੜ੍ਹੀ ਜਿਹੀ ਮੈਂ ਆ ਗਈ ਆ, ਠੀਕ ਹੈ, ਉਹਦਾ ਹੱਲ ਮੈਨੂੰ ਕਰਨਾ ਪੈਣਾ।
ਵੀਰੇ
ਇਹਦਾ ਮਤਲਬ ਇਹ ਨਹੀਂਗਾ ਤੁਸੀਂ ਹਰ ਟਾਈਮ ਉਹਨਾਂ ਨਾਲ ਬਹਿਸ ਕਰੀ ਜਾਓਗੇ। ਤੁਸੀਂ ਪੈਸੇ ਲੈਣੇ ਹੁੰਦੇ ਮੇਰੇ ਤੋਂ ਲੈ ਲਿਆ ਕਰ, ਮੈਨੂੰ ਫੋਨ ਕਰਕੇ ਆ ਜਾਂਦਾ। ਹੁਣ ਲੋਕੀ ਕਹਿਣਗੇ ਕਿ ਇੰਪਲੋਈ ਕਰਕੇ ਆਪਣੇ ਭਰਾ ਨਾਲ ਬੋਲੀ ਜਾਂਦਾ। ਗੱਲ ਉਹ ਨਹੀਂ ਹੈਗੀ, ਗੱਲ ਨਾ ਦੁਕਾਨਦਾਰੀ ਚਲਾਉਣੀ ਬੜੀ ਔਖੀ ਹੈ, ਕਈ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ। ਉਹ ਵੀ ਕਿਸੇ ਮਜਬੂਰੀ 'ਚ ਕੰਮ ਕਰ ਰਿਹਾ, ਮੈਨੂੰ ਪਤਾ, ਉਹ ਤੈਨੂੰ ਨਹੀਂ ਪਤਾ, ਪਰ ਮੈਨੂੰ ਪਤਾ ਉਹ ਹੰਕਾਰ ਆ ਗਿਆ, ਉਹਨੂੰ ਐਂ ਲੱਗ ਰਿਹਾ ਕਿ ਮੈਂ ਹੀ ਆ ਦੁਕਾਨ 'ਤੇ, ਮੇਰੇ ਮੇਰੇ ਕਰਕੇ ਦੁਕਾਨ ਚੱਲਦੀ ਪਈ ਆ, ਜੇ ਮੈਂ ਹਟ ਗਿਆ ਦੁਕਾਨ ਬੰਦ ਹੋ ਜਾਊਗੀ। ਇੱਦਾਂ ਨਹੀਂ ਹੁੰਦਾ, ਠੀਕ ਆ? ਪਰ ਤੁਸੀਂ ਵੀ ਥੋੜ੍ਹਾ ਜਿਹਾ ਕੋਆਪਰੇਟ ਕਰੋ ਨਾ ਯਾਰ, ਹਰ ਬੰਦਾ ਉਹਦੇ ਨਾਲ ਲੜੀ ਜਾਂਦਾ। ਕੱਲ੍ਹ ਮੈਨੂੰ ਸਿਮਰਨ ਸ਼ਿਕਾਇਤ ਲਾ ਕੇ ਗਈ ਆ, ਅੱਜ ਤੂੰ ਸ਼ਿਕਾਇਤ ਲਾਈ ਜਾਂਦਾ।
ਵੀਰੇ ਸਿਮਰਨ ਵੀ ਸੱਚ ਬੋਲਦੀ ਪਈ ਆ, ਉਹ ਤੰਗ ਕਰਦਾ ਕੁੜੀਆਂ ਨੂੰ, ਬਹੁਤ ਮਾੜਾ ਬੋਲਦਾ ਕੁੜੀਆਂ ਨੂੰ, ਤੇ ਮੈਨੂੰ ਵੀ ਬੋਲਿਆ ਸੀਗਾ। ਉੱਤੋਂ ਦਾ ਉੱਤੋਂ ਛੱਡੋ ਵੀਰੇ, ਕੁੜੀਆਂ ਵੀ ਮਾਰਨ ਲੱਗ ਗਿਆ ਉਹ।
ਪਤਾ ਮੈਨੂੰ ਕਿੰਨੀਆਂ ਕੁ ਕੁੰਡੀਆਂ ਮਾਰਦਾ, ਮੈਨੂੰ ਪਤਾ। ਮੈਂ ਕੋਈ ਨਿਆਣਾ ਨਹੀਂ ਹੈਗਾ, ਮੇਰੀ ਅੱਧੀ ਉਮਰ ਇਹ 'ਚ ਹੀ ਲੰਘੀ ਆ ਦੁਕਾਨਦਾਰੀ ਸਾਂਭਦੇ, ਠੀਕ ਆ? ਮੈਂ ਹੋਰ ਬਿਜ਼ਨਸ ਤਾਂ ਹੀ ਖੋਲ੍ਹੇ ਹੋਇਆ, ਮੈਨੂੰ ਪਤਾ ਕਿੱਥੇ ਕਿੱਥੇ ਕਿਹੜਾ ਬੰਦਾ ਕੀ ਕਰਦਾ। ਈਵਨ ਹਰ ਬੰਦਾ ਇਹੀ ਕੁਛ ਕਰਦਾ।
ਫਿਰ ਵੀਰੇ ਜੇ ਤੁਹਾਨੂੰ ਪਤਾ ਉਹ ਕੁੰਡੀਆਂ ਮਾਰਦਾ, ਤੁਸੀਂ ਜਾ ਕੇ ਬੋਲੋ, ਉਹਨੂੰ ਦੁਕਾਨ ਤੋਂ ਕੱਢੋ। ਵੀਰੇ ਇਦਾਂ ਤਾਂ ਸਹਿਣਾ ਤੇ ਇਹ ਤਾਂ ਬਹੁਤ ਗਲਤ ਮੈਸੇਜ ਆਊਗਾ ਮਾਰਕੀਟ ਵਿੱਚ।
ਹਰ ਦੁਕਾਨਦਾਰ ਨੂੰ ਪਤਾ ਹੁੰਦਾ ਕਿ ਉਹਦਾ ਇੰਪਲੋਈ ਕੀ ਕਰਦਾ ਪਿਆ, ਕਿੰਨੀ ਕੁ ਕੁੰਡੀ ਮਾਰਦਾ, ਕਿੰਨਾ ਕੁ ਇਮਾਨਦਾਰੀ ਨਾਲ ਕੰਮ ਕਰਦਾ। ਕਈ ਵਾਰੀ ਨਹੀਂ ਬੋਲਿਆ ਜਾਂਦਾ ਹੁੰਦਾ, ਕਈ ਮਜਬੂਰੀਆਂ ਹੁੰਦੀਆਂ ਨੇ। ਹੁਣ ਤੂੰ ਇੱਕ ਗੱਲ ਸੋਚ ਕੇ ਦੇਖ, ਜੇ ਮੈਂ ਉਹਨੂੰ ਇੱਕਦਮ ਕੱਢ ਦੇਵਾਂ ਦੁਕਾਨ ਤੋਂ, ਠੀਕ ਹੈ, ਕੰਮ ਕੌਣ ਕਰੂਗਾ? ਮੈਂ ਬਹਿ ਸਕਦਾ ਜਾਂ ਤੂੰ ਸਾਂਭ ਲਏਗਾ ਜਾਂ ਉਹ ਕੁੜੀਆਂ ਸਾਂਭ ਲੈਣਗੀਆਂ? ਥੋੜ੍ਹਾ ਜਿਹਾ ਦਿਮਾਗ ਲਾ, ਮੈਨੂੰ ਥੋੜ੍ਹਾ ਜਿਹਾ ਟਾਈਮ ਤਾਂ ਦਿਓ, ਮੈਂ ਸਾਰੇ ਪਾਸੇ ਫਸਿਆ ਹੋਇਆ। ਮੈਂ ਯਾਰ ਪੇਮੈਂਟਾਂ ਦੇਖਾਂ, ਮੈਂ ਉਹ ਸਟੋਰ ਦੇਖਾਂ ਜਾਂ ਮੈਂ ਦੁਕਾਨ ਦੇਖਾਂ ਜਾਂ ਮੈਂ ਤੁਹਾਡੇ ਝਗੜੇ ਦੇਖਾਂ। ਤੁਸੀਂ ਮੇਰਾ ਸਾਥ ਤਾਂ ਕੀ ਦੇਣਾ, ਤੁਸੀਂ ਮੈਨੂੰ ਹੋਰ ਟੈਨਸ਼ਨ 'ਚ ਪਾਈ ਜਾਂਦੇ ਹੋ ਯਾਰ। ਮੈਨੂੰ ਵੀ ਪਤਾ ਉਹ ਕੁੰਡੀਆਂ ਮਾਰਦਾ, ਮੈਨੂੰ ਵੀ ਪਤਾ ਹੰਕਾਰ ਗਿਆ ਉਹ, ਪਰ ਯਾਰ ਮੈਨੂੰ ਸੁ ਉਹਨੂੰ ਸੁਧਾਰਨ ਦਾ ਟਾਈਮ ਤਾਂ ਦਿਓ। ਇੱਦਾਂ ਤਾਂ ਮੈਂ ਸਾਰਾ ਕੁਝ ਖਿਲਾਰਦਾ, ਉਹਨੂੰ ਮੈਂ ਕੱਢਦਾ, ਤੂੰ ਦੁਕਾਨ 'ਤੇ ਬਹਿਣਾ ਨਹੀਂਗਾ, ਮੇਰਾ ਕੰਮ ਕਿੱਥੋਂ ਚੱਲੂਗਾ ਯਾਰ?
ਦੇਖ ਲਾਡੀ, ਮੈਨੂੰ ਥੋੜ੍ਹਾ ਟਾਈਮ ਦੇ, ਠੀਕ ਹੈ?
ਠੀਕ ਹੈ ਵੀਰੇ।
ਮੈਂ ਸਾਰੇ ਹੱਲ ਕਰ ਦੂੰਗਾ। ਮੈਨੂੰ ਉਹਦੇ ਲਈ ਕੁਝ ਸਬੂਤ ਚਾਹੀਦਾ ਨਾ ਕਿ ਕੁੰਡੀਆਂ ਮਾਰਦਾ, ਮੈਂ ਉਦਾਂ ਹੀ ਉਹਨੂੰ ਕਹਿ ਭਰਾਵਾ ਤੂੰ ਮੈਨੂੰ ਇੰਨਾ ਘਾਟਾ ਪਾਤਾ।
ਵੀਰੇ ਜੋ ਮਰਜ਼ੀ ਸਬੂਤ ਹੋਵੇ, ਪਰ ਆਹ ਗੱਲ ਹਮੇਸ਼ਾ ਯਾਦ ਰੱਖਿਓ, ਬਾਵਾ ਗਲਤ ਹੀ ਆ। ਕੁੜੀਆਂ ਸੱਚ ਬੋਲਦੀਆਂ ਨੇ ਤੇ ਮੈਂ ਵੀ ਸੱਚ ਬੋਲਦਾ ਪਿਆ ਵੀਰੇ, ਉਹ ਤੁਹਾਨੂੰ ਧੋਖਾ ਦੇ ਰਿਹਾ ਉਹ। ਬਸ ਇੰਨੀ ਗੱਲ ਯਾਦ ਰੱਖਿਓ।
ਦੇਖ, ਇੱਕ ਗੱਲ ਹਮੇਸ਼ਾ ਯਾਦ ਰੱਖੀ, ਗਲਤ ਕੋਈ ਨਹੀਂ ਹੁੰਦਾ, ਆਪਣੀ ਜਗ੍ਹਾ ਸਾਰੇ ਠੀਕ ਹੁੰਦੇ ਨੇ, ਠੀਕ ਹੈ? ਮੈਨੂੰ ਇੰਨੇ ਸਾਲ ਹੋ ਗਏ ਇਹਨੂੰ ਦੇਖਦੇ ਨੂੰ, ਸਭ ਕੁਝ ਠੀਕ ਕਰ ਰਿਹਾ ਸੀ। ਕਈ ਵਾਰੀ ਬੰਦੇ ਦੀ ਨਾ ਬੁੱਧੀ ਭ੍ਰਸ਼ਟ ਹੋ ਜਾਂਦੀ ਆ, ਬੰਦੇ ਨੂੰ ਹੰਕਾਰ ਹੋ ਜਾਂਦਾ ਕਿ ਮੇਰੇ ਵਰਗਾ ਕੋਈ ਬੰਦਾ ਹੀ ਹੈ ਨਹੀਂ, ਮੇਰੇ ਵਰਗਾ ਕੰਮ ਕਰਨ ਵਾਲਾ ਹੀ ਹੈ ਨਹੀਂ, ਜੋ ਮੈਂ ਕਰਦਾ ਮੈਂ ਹੀ ਕਰ ਸਕਦਾ, ਹੋਰ ਕੋਈ ਕਰ ਹੀ ਨਹੀਂ ਸਕਦਾ। ਸਭ ਤੋਂ ਵੱਡੀ ਇਹੀ ਗਲਤੀ ਹੁੰਦੀ ਆ ਲਾਈਫ ਦੇ ਵਿੱਚ, ਠੀਕ ਹੈ? ਰੱਬ ਵੀ ਦੇਖਦਾ ਹੈ, ਇਹਦਾ ਇਮਤਿਹਾਨ ਲੈਂਦਾ ਕਿ ਕਦੋਂ ਸੁਧਰੂਗਾ, ਨਹੀਂ ਸੁਧਰੂਗਾ ਫਿਰ ਉਹਨੂੰ ਸਜ਼ਾ ਮਿਲਣੀ ਮਿਲਣੀ ਆ ਯਾਰ।
ਹਾਂਜੀ ਵੀਰੇ।
ਮੈਨੂੰ ਪਤਾ ਹੈ ਕੋਈ ਗੜਬੜ ਕਰ ਰਿਹਾ, ਮੈਨੂੰ ਅਹਿਸਾਸ ਹੈਗਾ ਉਸ ਚੀਜ਼ ਦਾ, ਪਰ ਮੈਨੂੰ ਹੁਣ ਪਤਾ ਤਾਂ ਲੱਗੇ ਕਿੱਥੇ ਕੀ ਕਰ ਰਿਹਾ। ਕੋਈ ਸਬੂਤ ਹੋਵੇ ਮੇਰੇ ਕੋਲ ਤਾਂ ਮੈਂ ਉਹਦੇ ਨਾਲ ਗੱਲ ਕਰਾਂ,
ਹਾਂਜੀ ਵੀਰੇ।
ਠੀਕ ਹੈ? ਇੱਕਦਮ ਮੈਂ ਉਹਨੂੰ ਜਾ ਕੇ ਕਹਿ ਦਾਂ ਯਾ ਯਾਰ ਮੇਰੀ ਦੁਕਾਨ ਤੋਂ ਨਿਕਲ ਜਾ, ਜੇ ਉਹ ਚਲਾ ਵੀ ਜਾਂਦਾ ਆਪਣਾ ਵੀ ਤਾਂ ਕੰਮ ਡਿਸਟਰਬ ਹੋਊਗਾ ਨਾ, ਪਤਾ ਨਹੀਂ ਕਦੋਂ ਜਾ ਕੇ ਸੈੱਟ ਹੋਣਾ, ਠੀਕ ਹੈ?
ਹਾਂਜੀ ਵੀਰੇ।
ਮੈਨੂੰ ਤੇਰੇ 'ਤੇ ਵੀ ਵਿਸ਼ਵਾਸ ਆ, ਮੈਨੂੰ ਕੁੜੀਆਂ 'ਤੇ ਵੀ ਵਿਸ਼ਵਾਸ ਆ, ਪਰ ਮੈਨੂੰ ਕਈ ਮਜਬੂਰੀਆਂ 'ਚੋਂ ਨਿਕਲਣਾ ਪੈ ਰਿਹਾ। ਤੂੰ ਮੇਰੀ ਗੱਲ ਨੂੰ ਸਮਝ, ਮੈਨੂੰ ਥੋੜ੍ਹਾ ਜਿਹਾ ਟਾਈਮ ਦੇ, ਮੈਂ ਜਲਦੀ ਸਭ ਠੀਕ ਕਰੂੰਗਾ।
ਉਹ ਤਾਂ ਮੈਨੂੰ ਪਤਾ ਵੀਰੇ, ਤੁਸੀਂ ਸਭ ਕੁਝ ਠੀਕ ਕਰ ਦੋਗੇ ਤੇ ਜੋ ਤੁਸੀਂ ਕਰੋਗੇ ਬਿਲਕੁਲ ਸਹੀ ਕਰੋਗੇ, ਪਰ ਹੁਣ ਕਿੰਨਾ ਕੁ ਕਿੰਨਾ ਦੇਰ ਹੋਰ ਸਹਿਣਾ ਪੈਣਾ ਵੀਰੇ ਸਾਨੂੰ?
ਤੂੰ ਮੇਰਾ ਸਾਥ ਦੇ, ਠੀਕ ਹੈ? ਜਿੱਦਾਂ ਮੈਂ ਕਹੂੰਗਾ ਤੂੰ ਉੱਦਾਂ ਕਰ।
ਠੀਕ ਹੈ ਵੀਰੇ।
ਸਭ ਤੋਂ ਪਹਿਲਾਂ ਜਾ ਕੇ ਨਾ ਕੈਮਰੇ ਵਾਲੇ ਨਾਲ ਗੱਲ ਕਰ, ਕਿਸੇ ਨੂੰ ਨਹੀਂ ਪਤਾ ਕੈਮਰੇ ਨਹੀਂ ਚੱਲ ਰਹੇ, ਪਹਿਲਾਂ ਕੈਮਰੇ ਠੀਕ ਕਰਾਈਏ, ਠੀਕ ਹੈ?
ਠੀਕ ਹੈ ਵੀਰੇ।
ਪਹਿਲਾਂ ਕੈਮਰੇ ਵਾਲੇ ਨਾਲ ਗੱਲ ਕਰ, ਕੈਮਰੇ ਚਲਵਾ, ਉਸ ਤੋਂ ਬਾਅਦ ਕੋਈ ਹੱਲ ਕਰਾਂਗੇ।
ਠੀਕ ਹੈ ਵੀਰੇ।
ਤੂੰ ਦੁਕਾਨ 'ਤੇ ਆਉਣਾ ਕਿ ਨਹੀਂ ਆਉਣਾ ਮੈਨੂੰ ਦੱਸ ਦੇ ਬਸ।
ਨਹੀਂ ਵੀਰੇ, ਹੁਣ ਮੈਂ ਆਇਆ ਕਰੂੰਗਾ ਦੁਕਾਨ 'ਤੇ।
ਜਦ ਤੂੰ ਆਉਣਾ ਉਹਦੇ ਨਾਲ ਬਹਿਸ ਨਹੀਂ ਕਰਨੀ, ਕੋਈ ਪੈਸਿਆਂ ਦੀ ਲੋੜ ਆ ਤੂੰ ਮੇਰੇ ਤੋਂ ਮੰਗਣੇ।
ਠੀਕ ਹੈ ਵੀਰੇ, ਪਰ ਉਹਨੂੰ ਵੀ ਵੀਰੇ ਕਹਿ ਦਿਓ ਮੇਰੇ ਨਾਲ ਪਿਆਰ ਨਾਲ ਗੱਲ ਕਰੇ।
ਤੈਨੂੰ ਕਿਹਾ ਨਾ ਮੈਂ ਸਮਝਾ ਦੂੰਗਾ ਉਹਨੂੰ, ਜਾ ਹੁਣ।
ਠੀਕ ਹੈ ਵੀਰੇ।
ਹਾਂਜੀ ਭਾਅ ਜੀ, ਕੀ ਦੇਖਣਾ ਵੀਰੇ?
ਸਨੀ ਕੌਣ ਆ?
ਮੈਂ ਸਨੀ ਆ ਜੀ।
ਅੱਛਾ ਤੁਸੀਂ
ਹਾਂਜੀ।
ਹਾਂ ਆਈਫੋਨ ਆ ਭਾਜੀ?
ਹਾਂਜੀ ਵੀਰੇ।
ਅੱਛਾ ਤੁਹਾਡਾ ਉਹ ਪੈਂਟ ਦੇਖਣੀ ਸੀ ਵੀਰੇ।
ਪੈਂਟ ਕਿੰਨੀ ਵੇਸਟ ਹੈ ਜੀ?
ਹਾਂਜੀ, ਥਰਟੀ ਟੂ ਦੇ ਦਿਓ।
Thirty two, okay.
ਹਾਂਜੀ,
ਆਹ ਵੇਖੋ ਜੀ।
ਇਹ ਮਾਲਕ ਨਹੀਂ ਹੁੰਦੇ ਇੱਥੇ?
ਨਹੀਂ ਨਹੀਂ ਭਾਅ ਜੀ, ਹੁੰਦੇ ਨਹੀਂ, ਕਦੇ ਕਦੇ ਆਉਂਦੇ ਆ ਨਾ, ਉਹ ਫਿਰ ਸਾਰਾ ਮੈਂ ਹੀ ਦੇਖਦਾ।
ਤੁਸੀਂ ਦੋਨੇ ਕੰਮ ਕਰਦੇ ਹੋ ਹੈਂ?
ਹਾਂਜੀ ਹਾਂਜੀ ਹਾਂਜੀ।
ਚਲੋ ਵਧੀਆ, ਵਧੀਆ ਲੱਗਦਾ ਜਦੋਂ ਕੋਈ ਯੰਗ ਬੰਦੇ ਮਿਹਨਤ ਕਰਦੇ ਆ ਨਾ, ਮੈਨੂੰ ਆਪ ਨੂੰ ਵਧੀਆ ਲੱਗਦਾ।
ਉਹ ਫਿਰ ਭਾਅ ਜੀ ਹੁੰਦੇ ਨਹੀਂ, ਫਿਰ ਸਾਰਾ ਆਪ ਹੀ ਦੇਖਣਾ ਪੈਂਦਾ।
ਅੱਛਾ ਅੱਛਾ, ਮਤਲਬ ਤੁਹਾਡੇ ਸਿਰ 'ਤੇ ਚੱਲੀ ਜਾਂਦਾ ਕੰਮ।
ਉਹ ਰੱਬ ਕਰਾਉਂਦਾ ਜੀ।
ਆਪਣਾ ਬਲੂ ਕਲਰ ਦਿਓ ਭਾਜੀ, ਆਹ ਸੈਕਿੰਡ ਵਾਲਾ।
ਅੱਛਾ। ਆਹ ਵੇਖੋ।
ਵਧੀਆ ਕੱਪੜਾ ਠੀਕ ਹੈ ਜੀ ਇਹ?
ਹਾਂਜੀ ਹਾਂਜੀ, ਬਹੁਤ ਵਧੀਆ ਕੱਪੜਾ ਜੀ, ਗਰੰਟੀ ਹੈ ਇਹਦੀ।
ਸੋਹਣੀ ਆ ਪੈਂਟ ਵੀ ਸੋਹਣੀ ਹੈ ਜੀ।
ਜੀ ਜੀ।
ਇਹ ਕਿੰਨੇ ਦੀ ਲੱਗ ਜੂ ਵੀਰੇ?
ਇਹ ਵੀਰਾ ਤਾਂ ਹੈ ਨਹੀਂ। ਹਜ਼ਾਰ ਰੁਪਏ ਦੀ ਪੈਂਟ ਆ, ਡੇਢ ਸੌ ਵੱਧ ਲੈ ਲੈਂਦੇ ਹਾਂ। ਭਾਅ ਜੀ ਇਹ ਸਾਢੇ ਗਿਆਰਾਂ ਸੌ ਦੀ ਹੈ ਜੀ।
ਕਿੰਨੇ ਦੀ?
ਸਾਢੇ ਗਿਆਰਾਂ ਸੌ।
ਸਾਢੇ ਗਿਆਰਾਂ ਸੌ।
ਹਾਂਜੀ ਹਾਂਜੀ।
ਦੇਖ ਲਓ ਕੋਈ ਲੈਸ ਲੁੱਸ।
ਨਹੀਂ ਨਹੀਂ ਭਾਅ ਜੀ, ਉਹ ਵਾਰਾ ਨਹੀਂ ਖਾਂਦਾ ਨਾ, ਮਤਲਬ ਤੁਹਾਨੂੰ ਸਹੀ ਰੇਟ ਲਾਇਆ ਵੀਰੇ ਇਹ ਸਾਢੇ ਗਿਆਰਾਂ ਸੌ, ਨਾਲੇ ਇਹਦੀ ਗਰੰਟੀ ਵੀ ਆ।
ਹਜ਼ਾਰ ਲੈ ਲਓ।
ਨਹੀਂ ਭਾਅ ਜੀ, ਹਜ਼ਾਰ ਦੀ ਤਾਂ ਗੱਲ ਬਣਨੀ ਨਹੀਂ ਹੈਗੀ। ਪਰ ਹਾਂ, ਹਾਂਜੀ ਹਾਂਜੀ, ਉੱਦਾਂ ਗਰੰਟੀ ਪੂਰੀ ਹੈ ਇਹਦੀ।
ਸਾਢੇ ਗਿਆਰਾਂ ਸੌ ਹੀ ਲੈਣਾ।
ਜੇ ਕੋਈ ਕਲਰ ਫਿੱਟਦਾ ਵਾ ਤਾਂ ਤੁਸੀਂ ਚੇਂਜ ਕਰਾ ਸਕਦੇ ਹੋ ਜੀ।
ਅੱਛਾ ਅੱਛਾ, ਚਲੋ ਜੇ ਇੰਨਾ ਕਹਿ ਰਹੇ ਹੋ ਤਾਂ ਵੀਰੇ ਦੇ ਦਿਓ।
ਹਾਂਜੀ।
ਆਹ ਕਰ ਦਿਓ ਵੀਰੇ ਪੈਕ।
ਠੀਕ ਹੈ, ਆਹ ਪੈਕ ਕਰ ਦੀ।
ਸਾਢੇ ਗਿਆਰਾਂ ਸੌ ਹੀ ਲੈਣਾ ਹੁਣ।
ਹਾਂਜੀ ਹਾਂਜੀ ਵੀਰੇ।
ਆ ਲਓ।
ਆਹ ਲਓ ਜੀ।
ਵੀਰੇ ਸੌਰੀ ਮੈਂ ਤੁਹਾਨੂੰ ਪੁੱਛਣ ਲੱਗਿਆ ਸੀ, ਕੋਈ ਬਿੱਲ ਬਣਾ ਦੋਗੇ ਭਾਜੀ?
ਬਿੱਲ?
ਹਾਂਜੀ ਹਾਂਜੀ,
ਭਾਅ ਜੀ ਕੱਪੜਿਆਂ ਦਾ ਕਾਹਦਾ ਬਿੱਲ ਹੁੰਦਾ ਜੀ?
ਵੈਸੇ ਹੀ ਪਤਾ ਕੀ ਮੈਂ ਖਰਚੇ ਪਾਣੇ ਹੁੰਦੇ ਆ ਨਾ, ਤੁਸੀਂ ਇੱਦਾਂ ਕਰੋ ਕੋਈ ਪਰਚੀ ਵਗੈਰਾ ਕੋਈ ਵੀ ਬਣ ਜਾਵੇ ਤਾਂ।
ਅੱਛਾ ਜੀ। ਬਿੱਲ ਤਾਂ ਵੈਸੇ ਹੁੰਦਾ ਨਹੀਂ, ਜੇ ਤੁਸੀਂ ਕਹਿੰਦੇ ਮੈਂ ਤੁਹਾਨੂੰ ਸਲਿੱਪ ਬਣਾ ਬਣਾ ਦਿੰਦਾ ਇੱਕ।
ਹਾਂਜੀ ਬਣਾ ਦਿਓ ਵੀਰੇ।
ਠੀਕ ਹੈ ਜੀ।
ਹਾਂਜੀ, ਸਾਢੇ ਗਿਆਰਾਂ ਸੌ ਦੀ ਬਣਾ ਦਿਓ।
ਠੀਕ ਹੈ।
ਆਹ ਲਓ ਜੀ।
ਹਾਂ, ਆਹ ਹੋ ਗਈ ਨਾ ਗੱਲ। Thank you ਭਾਜੀ।
ਠੀਕ ਹੈ ਜੀ। ਕੀ ਦੇਖਦਾ ਓਏ?
ਭਾਅ ਜੀ ਪੈਂਟ ਤਾਂ ਹਜ਼ਾਰ ਦੀ ਸੀ।
ਹੁਣ ਤੂੰ ਮੈਨੂੰ ਦੱਸੇਂਗਾ?
ਭਾਅ ਜੀ ਇਹ ਤਾਂ ਗਲਤ ਆ ਨਾ।
ਅੱਛਾ, ਗਲਤ ਆ। ਐਂ ਕਰ, ਆ ਫੜ,
ਭਾਅ ਜੀ ਆਹ ਕੀ ਆ?
ਉਹ ਰੱਖ ਲਾ ਤੇ ਹੁਣ ਆਪਣੇ ਮੂੰਹ 'ਤੇ ਤਾਲਾ ਲਗਾ ਲਈ, ਠੀਕ ਆ? ਕਿਸੇ ਨੂੰ ਦੱਸੀ ਨਾ, ਐਵੇਂ ਨਹੀਂ ਪੈਸੇ ਬਣਦੇ ਹੈਗੇ ਉੱਪਰੋਂ। ਰੱਖ ਲਾ, ਰੱਖ ਲਾ, ਕੁਛ ਨਹੀਂ ਹੁੰਦਾ। ਜੇ ਇੱਦਾਂ ਹੀ ਆਪਣਾ ਮੂੰਹ ਬੰਦ ਰੱਖੇਗਾ ਨਾ, ਤਾਂ ਆਉਣ ਵਾਲੇ ਛੇ ਮਹੀਨਿਆਂ ਵਿੱਚ ਤੇਰਾ ਵੀ ਇਹੋ ਨਾ ਲੈ, ਠੀਕ ਆ? ਇਹ ਤਾਂ ਸ਼ੁਰੂਆਤ ਆ ਹਜੇ।
ਸਿਮਰਨ, ਨੇਹਾ, ਉੱਪਰ ਜਾ ਕੇ ਸਫਾਈ ਕਰੋ।
ਹਾਂਜੀ ਭਾਅ ਜੀ। ਭਾਅ ਜੀ ਇੱਕ ਡੀਓ ਦੇ ਦਿਓ,
ਡੀਓ ਆ ਲਓ ਜੀ। ਹੋਰ ਜੀ?
ਇੱਕ ਗਲਵਜ਼ ਦਿਖਾ ਦਿਓ ਭਾਅ ਜੀ, ਹੈਵੀ 'ਚ ਵਧੀਆ ਵਾਲੇ,
ਆਹ ਲਓ ਵੀਰੇ, ਆਹ ਪਿਓਰ ਲੈਦਰ ਦੇ ਵਿੱਚ ਆ, ਆਹ ਨੋਰਮਲ ਆ।
ਲੈਦਰ 'ਚ ਦੇ ਦਿਓ ਜੀ।
ਠੀਕ ਹੈ। ਹੋਰ ਜੀ?
ਇੱਕ ਵਾਲਟ ਦਿਖਾ ਦਿਓ,
ਵਾਲਟ ਲੈਦਰ 'ਚ ਹੈਗਾ ਪਿਓਰ।
ਇੱਕ ਆਹ ਦੇ ਦਿਓ ਭਾਅ ਜੀ।
ਹੋਰ ਦੱਸੋ?
ਬਸ ਕਿੰਨੇ ਪੈਸੇ ਹੋ ਗਏ?
ਤੁਹਾਡੇ ਹੋ ਗਏ ਤਿੰਨ ਸੌ, ਦੋ ਸੌ ਅਤੇ ਪੰਜ ਸੌ, ਹਜ਼ਾਰ ਰੁਪਏ ਹੋ ਗਿਆ ਵੀਰੇ ਤੁਹਾਡਾ।
ਚਲੋ ਭਾਅ ਜੀ।
ਉਹ ਭਾਅ ਜੀ, ਇਹਦਾ ਬਿੱਲ ਦੇ ਦਿਓ ਸੱਚ।
ਵੀਰੇ, ਬਿੱਲ ਨਹੀਂ ਹੁੰਦਾ ਇਹਦਾ।
ਭਾਅ ਜੀ, ਮੈਂ ਸ਼ਾਮ ਤੱਕ ਹਿਸਾਬ ਹਿਸੂਬ ਦੇਖਣਾ ਹੁੰਦਾ, ਕੋਈ ਪਰਚੀ ਬਿੱਲ ਕੁਛ ਤਾਂ ਦਿਓ ਨਾ।
ਹਾਂ ਚਲੋ, ਰਫ ਬਣਾ ਦਿੰਦਾ ਮੈਂ। ਆਹ ਲਓ ਵੀਰੇ।
ਓਕੇ।
ਠੀਕ।